ਪ੍ਰੋਗਰਾਮ ਖਬਰਾਂ ਦੀ ਪੁਣਛਾਣ ਵਿੱਚ ਤੁਹਾਡਾ ਮੁੜ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਖਿਮਾ ਦੇ ਜਾਚਕ ਹਾਂ ਜੀ, 2 ਦਿਨ ਸਿਹਤ ਬਹੁਤ ਡਾਊਨ ਰਹੀ ਤੇ ਹਾਜ਼ਰੀ ਨਹੀਂ, ਤੁਹਾਡੇ ਦਰਸ਼ਨ ਨਹੀਂ ਕਰ ਸਕੇ, ਤੇ ਅੱਜ ਸ਼ੁਰੂ ਕਰਦੇ ਹਾਂ ਜੀ ਦੁਬਾਰਾ। ਤੇ ਖਬਰਾਂ ਮੈਂ ਪੜ੍ਹਾਂਗਾ, ਸਵਾਲ ਵੀ ਮੈਂ ਕਰਾਂਗਾ ਤੇ ਪੁਣਛਾਣ ਕਰਨਗੇ ਸ਼ਮਸ਼ੇਰ ਪੁਰਖਾਲਵੀ ਹਮੇਸ਼ਾ ਦੀ ਤਰ੍ਹਾਂ। ਸਭ ਤੋਂ ਪਹਿਲਾਂ ਬਹੁਤ ਹੌਟ ਟੌਪਿਕ ਹੈ, ਹਰਚਰਨ ਸਿੰਘ ਭੁੱਲਰ ਡੀਆਈਜੀ ਰੋਪੜ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਕੱਲ੍ਹ, ਸੀਬੀਆਈ ਨੇ ਕੀਤੀ ਹੈ, ਟਰੈਪ ਲਾ ਕੇ ਕੀਤੀ ਹੈ। ਡੀਐਸਪੀ ਰਹੇ ਜੀ ਮੋਹਾਲੀ ਪਹਿਲਾਂ, ਡੀਐਸਪੀ ਤੋਂ ਬਾਅਦ ਇੱਥੇ ਐਸਪੀ ਵੀ ਰਹੇ, ਫਿਰ ਵੱਖ-ਵੱਖ ਥਾਵਾਂ ਤੇ ਐਸਐਸਪੀ ਰਹੇ। ਤੇ ਹਰਚਰਨ ਸਿੰਘ ਭੁੱਲਰ ਬਹੁਤ ਵਿਵਾਦਿਤ ਨਾਮ ਵੀ ਰਿਹਾ ਕਿਸੇ ਸਮੇਂ, ਕਈ ਤਰ੍ਹਾਂ ਤਰੀਕੇ ਦੇ ਪਹਿਲਾਂ ਵੀ ਦੋਸ਼ ਲੱਗੇ। ਤੇ ਪੁਰਖਾਲਵੀ ਜੀ, ਦੱਸੋ ਇਹਦੇ ਬਾਰੇ ਸਾਰਾ।
ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਦਿਹਾੜਾ ਹੈ। ਗੁਰਬਾਣੀ ਦੇ ਵਿੱਚ ਅੱਜ ਦੇ ਮਹੀਨੇ ਬਾਰੇ ਜਿਵੇਂ ਜ਼ਿਕਰ ਹੈ ਕਿ ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਆਪਾਂ ਸਾਰਿਆਂ ਨੂੰ ਉਸ ਪਰਮਪਿਤਾ ਪ੍ਰਮਾਤਮਾ ਦੇ ਲੜ ਲੱਗ ਕੇ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਚੰਗੇ ਨੇਕ ਕੰਮ ਕਰਨੇ ਚਾਹੀਦੇ ਆ ਤਾਂ ਕਿ ਸਾਡਾ ਇਸ ਧਰਤੀ ਦੇ ਉੱਤੇ ਆਉਣਾ ਜਾਣਾ ਜਿਹੜਾ ਸਫਲ ਹੋ ਜੇ। ਅੱਜ ਦੀ ਜੇ ਗੱਲ ਕਰੀਏ, ਡੀਆਈਜੀ ਜਿਹੜੇ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ, ਜਿਵੇਂ ਤੁਸੀਂ ਪਹਿਲਾਂ ਹੀ ਜ਼ਿਕਰ ਕਰਤਾ ਕਿ ਕਿਸੇ ਸਮੇਂ ਉਹ ਡੀਐਸਪੀ ਤੋਂ ਉਹਨਾਂ ਨੇ ਆਪਣੀ ਸੇਵਾ ਸ਼ੁਰੂ ਕਰਕੇ ਡੀਜੀਪੀ ਪੰਜਾਬ ਦੇ ਸਰਦਾਰ ਮਹਿਲ ਸਿੰਘ ਭੁੱਲਰ ਦੇ ਬੇਟੇ ਨੇ, ਜਿਹੜੇ 2007 ਦੇ ਆਈਪੀਐਸ ਆਫੀਸਰ ਹੈ, ਪਰ 93 ਦੇ ਵਿੱਚ ਇਹਨਾਂ ਨੂੰ ਜਿਹੜਾ ਜੁਆਇਨ ਕੀਤਾ ਸੀ, 2007 ਦੇ ਵਿੱਚ ਆਈਪੀਐਸ ਆਫੀਸਰ ਬਣੇ ਸੀਗੇ। ਸੋ ਉਹਨਾਂ ਨੂੰ ਕੱਲ੍ਹ ਸੀਬੀਆਈ ਨੇ ਰੇਡ ਕਰਕੇ ਉਹਨਾਂ ਦੇ ਇੱਕ ਸਾਥੀ ਦੇ ਨਾਲ ਉਹਨਾਂ ਨੂੰ ਜਿਹੜਾ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ। ਦੋਸ਼ ਲੱਗੇ ਨੇ ਕਿ 5 ਲੱਖ ਰੁਪਈਆ ਉਹਨਾਂ ਨੇ ਲਿਆ, ਰਿਸ਼ਵਤ ਦਾ ਵਸੂਲ ਪਾਇਆ ਉਹਨਾਂ ਦੇ ਆਪਣੇ ਕਿਸੇ ਆਦਮੀ ਰਾਹੀਂ। ਕਾਲ ਰਿਕਾਰਡਿੰਗਸ ਵੀ ਜਿਹੜੀਆਂ ਹੈਗੀਆਂ ਉਹ ਸੀਬੀਆਈ ਦੇ ਕੋਲ ਹੈ। ਤੇ ਪੀਜੀਆਈ ਦੇ ਨੇੜੇ ਤੇੜੇ ਕਿਤੇ ਟਰੈਪ ਲਾਇਆ ਸੀ, ਉੱਥੇ ਉਹ ਜਦੋਂ ਉਹਨਾਂ ਨੇ ਰਕਮ ਵਸੂਲੀ ਕੀਤੀ 5 ਲੱਖ ਰੁਪਏ ਦੀ, ਤੇ ਫੋਨ ਦੇ ਉੱਤੇ ਸਰਦਾਰ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਨਾਲ ਜਦੋਂ ਗੱਲ ਹੋਈ, ਸਾਰਾ ਉਹ ਟਰੈਪ ਦੇ ਸੀਗਾ ਤੇ ਉਹਨਾਂ ਤੋਂ ਗੱਲ ਕਰਵਾ ਕੇ ਉਹਨਾਂ ਨੇ ਇਜਾਜ਼ਤ ਮੰਗੀ, ਮੋਹਾਲੀ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਔਰ ਇਸੇ ਦੇ ਨਾਲ ਨਾਲ ਉਹਨਾਂ ਦੇ 40 ਸੈਕਟਰ ਸਥਿਤ ਘਰ ਦੇ ਵਿੱਚ ਔਰ ਉਹਨਾਂ ਦੀਆਂ ਹੋਰ ਜਿਹੜੀਆਂ ਥਾਵਾਂ ਸੀਗੀਆਂ, ਜਿਹੜੀਆਂ ਉਹਨਾਂ ਦੀਆਂ ਪਰਸਨਲ ਥਾਵਾਂ ਸੀ, ਉਹਨਾਂ ਦੇ ਉੱਤੇ ਜਿਹੜਾ ਸੀਬੀਆਈ ਨੇ ਰੇਡ ਵੀ ਕੀਤੀ ਹੈ, ਜਿਹਦੇ ਵਿੱਚ ਜ਼ਿਕਰ ਕਰਦੀ ਹੈ ਜਿਹੜਾ ਕਿ ਬਹੁਤ ਕੀਮਤੀ 22 ਘੜੀਆਂ ਮਿਲੀਆਂ ਹੈ ਔਰ ਉਸ ਤੋਂ ਇਲਾਵਾ 1.5 ਕਿਲੋ ਸੋਨਾ ਹੈ, 40 ਲੀਟਰ ਜਿਹੜੀ ਹੈਗੀ ਆ ਉਹ ਵਿਦੇਸ਼ੀ ਸ਼ਰਾਬ ਵੀ ਉੱਥੋਂ ਬਰਾਮਦ ਹੋਈ ਉਹਨਾਂ ਦੇ ਘਰਾਂ ਤੋਂ, 5 ਕਰੋੜ ਰੁਪਈਆ ਕੈਸ਼ ਹੈ ਤੇ ਇੰਪੋਰਟਡ ਜਿਹੜੇ ਪਿਸਟਲ, ਰਿਵਾਲਵਰ, ਹੋਰ ਨਹੀਂ ਦਨਾਲੀ, ਕਈ ਚੀਜ਼ਾਂ ਹੈਗੀਆਂ ਔਰ 15 ਤੋਂ ਜ਼ਿਆਦਾ ਜਿਹੜੀਆਂ ਪ੍ਰਾਪਰਟੀਆਂ ਦੇ ਕਾਗਜ਼ ਹੈ ਉਹ ਵੀ ਸੀਬੀਆਈ ਦੇ ਹੱਥ ਲੱਗੇ ਆ।
ਦਨਾਲੀ।
ਹੁਣ ਇਸ ਗ੍ਰਿਫਤਾਰੀ ਦੇ ਨਾਲ ਗੱਲ ਕੀ ਹੋਈ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਇਸ ਗੱਲ ਦਾ ਦਮ ਭਰਦੀ ਹੈ ਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਤਾ, ਨਸ਼ਾ ਮੁਕਤ ਕਰਤਾ ਹੈ, ਤੇ ਬਹੁਤ ਸਾਰੇ ਪੰਜਾਬ ਦੇ ਬਹੁਤ ਥਾਵਾਂ ਤੇ ਕਰੋੜਾਂ ਰੁਪਏ ਦੇ ਇਸ਼ਤਿਹਾਰਬਾਜ਼ੀ ਕੀਤੀ ਗਈ ਵੀ ਨਸ਼ਾ ਮੁਕਤ ਪੰਜਾਬ, ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਲੈ ਕੇ, ਔਰ 3.75 ਸਾਲ ਦੇ ਕਾਰਜਕਾਲ ਦੌਰਾਨ ਜਿਹੜੀ ਵਿਜੀਲੈਂਸ ਸੀਐਮ ਸਾਹਿਬ ਕਹਿੰਦੇ ਸਮਰੱਥ ਹੈ ਕਿ ਅਸੀਂ ਮਿਟਾਤਾ, ਤੁਖਮ ਮਿਟਾਤਾ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਦਾ, ਤੇ ਉਹਨਾਂ ਨੂੰ 3.75 ਸਾਲ ਦੇ ਵਿੱਚ ਉਹਨਾਂ ਦੀ ਜਿਹੜੀ ਇਸ ਤਰ੍ਹਾਂ ਦੀ ਕਰਪਸ਼ਨ ਨਜ਼ਰ ਨਹੀਂ ਆਈ। ਸੀਬੀਆਈ ਨੂੰ ਕਿਉਂ ਪੰਜਾਬ ਦੇ ਇਸ ਆਲਾ ਅਫਸਰ ਦੇ ਘਰ ਜਿਹੜੀ ਦੇਣੀ ਪਈ, ਦਸਤਕ ਦੇਣੀ ਪਈ? ਇਸ ਦਾ ਮਤਲਬ ਇਹ ਹੋਇਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਭਾਵੇਂ ਇਸ ਗੱਲ ਦਾ ਦਮ ਭਰਦੀ ਹੈ ਕਿ 0% ਟੋਲਰੈਂਸ ਹੈ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਸਮੇਂ-ਸਮੇਂ ਸਿਰ ਦੋਸ਼ ਸਰਕਾਰ ਦੇ ਮੰਤਰੀਆਂ, ਸਰਕਾਰ ਦੇ ਐਮਐਲਏਜ਼ ਦੇ ਉੱਤੇ ਵੀ ਲੱਗਦੇ ਰਹਿੰਦੇ ਆ। ਕੁਲਦੀਪ ਜੀ, ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਇਹ ਐਡੇ ਵੱਡੇ ਭ੍ਰਿਸ਼ਟਾਚਾਰ ਦੀ ਜਿਹੜੀ ਬੂ, ਪਹਿਲਾਂ ਤਾਂ ਦੇਖੋ ਇਹ ਸਾਊਥ ਦੇ ਵਿੱਚ, ਹੋਰ ਬਹੁਤ ਸਾਰੇ ਸਟੇਟਾਂ ਦੇ ਵਿੱਚ ਭਾਰੀ ਰਕਮ ਜਿਹੜੀ ਇਸ ਤਰ੍ਹਾਂ ਦੀਆਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਆਉਂਦੀ ਸੀ ਸੀਬੀਆਈ, ਈਡੀ, ਇਹ ਉਹ, ਪਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡਾ ਜਿਹੜਾ ਹੈ, ਪਹਿਲਾਂ ਹੀ ਮੈਨੂੰ ਲੱਗਦਾ ਵੀ ਪਹਿਲਾਂ ਹੀ ਇਹ ਜਿਹੜਾ ਕੇਸ ਹੋਊਗਾ। ਤੇ ਇਹਦੇ ਵਿੱਚ ਇਹ ਵੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਜਿਹੜਾ ਪੁਲਿਸ ਅਫਸਰ ਹੈ, ਉਹ ਬਿਨਾਂ ਕਿਸੇ ਸਰਕਾਰੀ ਸ਼ਹਿ ਤੋਂ ਇੰਨੀ ਵੱਡੀ ਹਿੰਮਤ ਨਹੀਂ ਦਿਖਾ ਸਕਦਾ। ਔਰ ਇਹ ਹੋੜ ਲੱਗੀ ਰਹੀ ਹੈ ਇਹ ਬੀਤੇ ਸਮੇਂ ਦੌਰਾਨ ਵੀ, ਚਾਹੇ ਪ੍ਰਮੋਸ਼ਨ ਲੈਣ ਵੇਲੇ, ਆਪਣੀਆਂ ਫੀਤੀਆਂ ਲਗਾਉਣ ਵੇਲੇ, ਅੱਤਵਾਦ ਦੇ ਦਿਨਾਂ ਦੇ ਦੌਰਾਨ ਵੀ ਜਿਹੜੇ ਝੂਠੇ ਪੁਲਿਸ ਮੁਕਾਬਲੇ 90 90 92 92 ਦੇ ਕੇਸਾਂ ਦੇ ਵਿੱਚ ਅੱਜ ਜਾ ਕੇ ਮਾਨਯੋਗ ਅਦਾਲਤਾਂ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਕਨਵਿਕਸ਼ਨ ਹੋਈ ਹੈ। ਸੋ ਇਹ ਜਿਹੜਾ ਗੱਠਜੋੜ ਹੈ ਸਿਆਸਤਦਾਨਾਂ ਦਾ ਤੇ ਪੁਲਿਸ ਦਾ, ਇਹ ਬੜਾ ਕੁਲੈਣਾ ਹੈ। ਔਰ ਇਹ ਜਿਹੜਾ ਜਦੋਂ ਤੱਕ ਇਹ ਨੈਕਸਸ ਨਹੀਂ ਟੁੱਟਦਾ, ਉਦੋਂ ਤੀਕ ਪੰਜਾਬ ਨੂੰ ਜਾਂ ਕਿਸੇ ਵੀ ਸਟੇਟ ਨੂੰ, ਦੇਸ਼ ਦੇ ਕਿਸੇ ਵੀ ਹਿੱਸੇ ਨੂੰ ਜਾਂ ਦੇਸ਼ ਨੂੰ ਉਹ ਭ੍ਰਿਸ਼ਟਾਚਾਰ ਮੁਕਤ ਨਹੀਂ ਕੀਤਾ ਜਾ ਸਕਦਾ।
ਇਹ ਕਹਿੰਦੇ ਨੇ ਸਿਸਟਮ ਹੈ, ਸਿਸਟਮ ਦੇ ਵਿੱਚ ਚੱਲਦਾ। ਉਹ ਕਿਉਂ ਹੈ? ਕਿਉਂਕਿ ਜਿਹੜੀ ਪੁਲਿਸ ਹੈ ਆਜ਼ਾਦ ਨਹੀਂ ਹੈ, ਹਮੇਸ਼ਾ ਜਿਹੜੀ ਪਾਰਟੀ ਇਨ ਪਾਵਰ ਹੁੰਦੀ ਹੈ ਉਹਦੇ ਅੰਡਰ ਹੁੰਦੀ ਹੈ। ਦੇਸ਼ ਭਰ ਵਿੱਚ ਇਹੀ ਮਾਹੌਲ ਹੈ ਤੇ ਦੁਆ ਕਰਦੇ ਹਾਂ ਕਿ ਭ੍ਰਿਸ਼ਟਾਚਾਰ ਤੋਂ ਲੋਕਾਂ ਨੂੰ ਨਿਜਾਤ ਮਿਲੇ।
ਔਰ ਇਹਦੇ ਨਾਲ ਨਾਲ ਇੱਕ ਜਿਹੜੀ ਐਸਐਚਓ ਵੀ ਹੈ, ਅਰਸ਼ਦੀਪ ਕੌਰ ਹੈ, ਕੱਲ ਉਹਨੇ ਇੱਕ ਸਾਲ ਬਾਅਦ ਜਿਨ੍ਹਾਂ ਤੇ 5 ਲੱਖ ਰੁਪਏ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਰੰਗਦਾਰੀ ਉਹਨਾਂ ਨੇ 5 ਲੱਖ ਰੁਪਇਆ ਕਿਸੇ ਐਨਡੀਪੀਐਸ ਕੇਸ ਦੇ ਵਿੱਚ ਕਿਸੇ ਨੂੰ ਫਰਗ ਕਰਨ ਦੇ ਲਈ ਲਈ ਸੀ, ਇੱਕ ਸਾਲ ਉਹ ਰੂਪੋਸ਼ ਰਿਹਾ ਹੈ ਤੇ ਕੱਲ ਉਹਨਾਂ ਨੇ ਮੋਗਾ ਦੀ ਅਦਾਲਤ ਦੇ ਵਿੱਚ ਸਰੈਂਡਰ ਕੀਤਾ। ਸੋ ਬਹੁਤ ਸਾਰੇ ਪੁਲਿਸ ਮਹਿਕਮੇ ਦੇ ਨਾਲ ਬਹੁਤ ਸਾਰੇ ਨਾਮ ਹੈ ਅਫਸਰ ਦੇ।
ਤਰਥੱਲੀ ਮਚੀ ਹੋਈ ਹੈ ਬਹੁਤ ਜ਼ਿਆਦਾ ਇਸ ਗ੍ਰਿਫਤਾਰੀ ਦੇ ਨਾਲ ਖਾਸ ਤੌਰ ਤੇ।
ਤਰਥੱਲੀ ਮਚੀ ਹੋਈ ਹੈ, ਬਹੁਤ ਜ਼ਿਆਦਾ। ਹੁਣ ਬਹੁਤ ਸਾਰੇ ਹੋਰ ਵੀ ਜਿਹੜੇ ਰਡਾਰ ਦੇ ਉੱਤੇ ਹੈਗੇ ਪੰਜਾਬ ਦੇ ਆਫੀਸਰ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ, ਪਰ ਸਹਿਮ ਹੈ, ਸਹਿਮ ਹੈ, ਪਰ ਜਿਹੜਾ ਬੰਦਾ ਸੱਚਾ ਹੋਏਗਾ ਉਹ ਚਾਹੇ ਜਿੱਥੇ ਮਰਜ਼ੀ ਖੜੇ, ਜਿਹਦੇ ਪੱਲੇ ਸੱਚ, ਕੋਠੇ ਚੜ੍ਹ ਕੇ ਨੱਚ, ਉਹਨੂੰ ਕੋਈ ਫਰਕ ਨਹੀਂ।
ਸਹਿਮ ਨਹੀਂ, ਤਿੰਨ ਚਾਰ ਸੁਣਿਆ ਵੀ ਜਿਹੜੇ ਸੂਤਰ ਦੱਸਦੇ ਨੇ ਤਿੰਨ ਚਾਰ ਆਈਪੀਐਸ ਅਫਸਰ ਕੋਈ ਰਡਾਰ ਤੇ ਆਏ ਨੇ, ਤੇ ਦੇਖੋ ਹੁਣ ਕੀ ਕਰਦੇ ਨੇ ਬਾਕੀ।
ਭ੍ਰਸ਼ਟਾਚਾਰ ਤੋਂ ਮੁਕਤੀ ਮਿਲਣੀ ਚਾਹੀਦੀ ਹੈ।
ਇਨਵੈਸਟੀਗੇਸ਼ਨ ਦਾ ਮਾਮਲਾ ਹੈ ਹੁਣ ਅੱਗੇ ਜਿਹੜਾ।
ਚਲੋ ਜੀ, ਨੈਕਸਟ ਕਰਦੇ ਹਾਂ ਜੀ। ਬੜਾ ਵੱਡਾ ਮਸਲਾ ਫੇਰ ਆ ਗਿਆ। ਇਹ ਜਿਹੜੇ ਆਪਣੇ ਟਰੰਪ ਸਾਹਿਬ ਨੇ, ਇਹਨਾਂ ਨੇ ਦੇਖੋ 50 ਕੁ ਵਾਰ ਤਾਂ ਲਗਭਗ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਉਹ ਜੰਗ ਬੰਦ ਕਰਾਈ ਹੈ ਗੱਲੀਂ ਬਾਤੀਂ, ਤੇ ਇੱਥੇ ਤੱਕ ਕਹਿੰਦੇ ਨੇ ਮੈਂ ਤਾਂ ਇਹਨਾਂ ਨੂੰ ਦਬਕਾ ਮਾਰਿਆ ਜੀ, ਭਾਰਤ ਨੂੰ ਵੀ ਤੇ ਪਾਕਿਸਤਾਨ ਨੂੰ ਵੀ, ਤੁਸੀਂ ਬੰਦ ਕਰ ਦਿਓ, ਤੁਹਾਡੇ ਤੇ ਟ੍ਰੇਡ ਡੈਫਿਸਿਟ ਇੱਦਾਂ ਦਾ ਲਾ ਦਾਂਗੇ ਵੀ ਉਹ ਤੁਹਾਡੇ ਤੇ ਲਾਵਾਂਗੇ ਵੀ ਆਪਣਾ ਡੈਫਿਸਿਟ ਨਹੀਂ, ਗਲਤ ਬੋਲ ਗਿਆ ਮੈਂ, ਜਿਹੜਾ ਤੁਹਾਡੇ ਉੱਪਰ ਟੈਰਿਫ ਲਾਵਾਂਗੇ, ਟ੍ਰੇਡ ਟੈਰਿਫ ਇੰਨਾ ਕੁ ਲਾ ਦਾਂਗੇ ਕਿ ਤੁਸੀਂ ਮਤਲਬ ਬਰਬਾਦ ਹੋ ਜਾਓਗੇ। ਤੇ ਹੁਣ ਇੱਕ ਨਵੀਂ ਫਿਰ, ਪਹਿਲਾਂ ਵੀ ਬੋਲ ਚੁੱਕੇ ਨੇ, ਹੁਣ ਫਿਰ ਬੋਲਤਾ ਗੱਲ ਕਿ ਜਿਹੜਾ ਰੂਸ ਤੋਂ ਤੇਲ, ਮੇਰੀ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਗੱਲ ਹੋਈ ਹੈ ਤੇ ਪ੍ਰਧਾਨ ਮੰਤਰੀ ਨੇ ਕਹਿ ਤਾ ਹਾਂਜੀ ਵੀ ਅਸੀਂ ਰੂਸ ਤੋਂ ਤੇਲ ਨਹੀਂ ਖਰੀਦਾਂਗੇ। ਰੂਸ ਤੋਂ ਸਸਤਾ ਤੇਲ ਭਾਰਤ ਨੂੰ ਆਉਂਦਾ ਤੇ ਇੱਥੋਂ ਰਿਫਾਈਨ ਹੋ ਕੇ ਅੱਗੇ ਭਾਰਤ ਨੇ ਯੂਰਪੀਅਨ ਕੰਟਰੀਆਂ ਨੂੰ ਵੇਚ ਕੇ ਬਹੁਤ ਪੈਸੇ ਵੀ ਕਮਾਏ ਨੇ। ਹੁਣ ਅੱਜ ਬ੍ਰਿਟੇਨ ਦੀ ਵੀ ਕੋਈ ਖਬਰ ਹੈ, ਬ੍ਰਿਟੇਨ ਨੇ ਵੀ ਕੋਈ ਗੁਜਰਾਤ ਦੀ ਜਿਹੜੀ ਕੰਪਨੀ ਰਿਫਾਈਨਰੀ ਹੈ ਉਹਦੇ ਉੱਪਰ ਵੀ ਕੋਈ ਬੈਨ ਬੂਨ ਲਗਾਉਣ ਦੀ ਗੱਲ ਕੀਤੀ ਹੈ। ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇੱਕ ਹੋਰ ਆਈ ਹੈ, ਉਹ ਜਿਹੜੇ ਆਪਣਾ ਵਿਦੇਸ਼ ਮੰਤਰਾਲੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਹਿ ਦਿੱਤਾ ਵੀ ਕੱਲ੍ਹ ਨਰਿੰਦਰ ਮੋਦੀ ਤੇ ਜਿਹੜੇ ਪ੍ਰਧਾਨ ਮੰਤਰੀ ਨੇ ਸਾਡੇ ਤੇ ਰਾਸ਼ਟਰਪਤੀ ਟਰੰਪ ਦੀ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ। ਇਹ ਵੀ ਅੱਜ ਇੱਕ ਖਬਰ ਹੈ। ਦੱਸੋ ਪੁਰਖਾਲਵੀ ਜੀ, ਇਹਦੇ ਉੱਪਰ ਕਰੀਏ ਕੋਈ।
ਦੇਖੋ, ਜਿਹੜੀ ਅੱਜ ਜਿਹੜਾ ਟਰੰਪ ਦਾ ਬਿਆਨ ਆਇਆ ਇਸ ਕਰੂਡ ਆਇਲ ਬਾਰੇ ਲੈ ਕੇ, ਕਿਉਂਕਿ ਬਹੁਤ ਵੱਡਾ ਦਰਾਮਦਕਾਰ ਜਿਹੜਾ ਇੰਡੀਆ ਰਸ਼ੀਆ ਤੋਂ ਕਰੂਡ ਆਇਲ ਲੈਂਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਔਰ ਮੈਂ ਤੁਹਾਨੂੰ ਦੱਸ ਦਿਆਂ, ਜੇ ਮੈਂ ਥੋੜ੍ਹੀ ਜਿਹੀ ਅੰਕੜਿਆਂ ਦੀ ਗੱਲ ਕਰਾਂ, ਮਈ 2025 ਦੇ ਵਿੱਚ 1.96 ਮਿਲੀਅਨ ਬੈਰਲ ਜਿਹੜਾ ਪਰ ਡੇ ਕਰੂਡ ਆਇਲ ਰਸ਼ੀਆ ਤੋਂ ਜਿਹੜਾ ਭਾਰਤ ਬਰਾਮਦ ਕਰਦਾ ਸੀ।
ਸਾਨੂੰ ਸਸਤਾ ਮਿਲੇਗਾ ਤਾਂ ਅਸੀਂ ਕਿਉਂ ਨਹੀਂ ਲਵਾਂਗੇ?
ਜੂਨ ਦੇ ਵਿੱਚ 2.08 ਹੈ ਔਰ ਸਤੰਬਰ ਦੇ ਵਿੱਚ 1.6 ਹੈ। ਇਹ ਵੀ ਗੱਲ ਹੈ ਕਿ ਜਿਹੜੀ ਭਾਰਤ ਦੇ ਵਿੱਚ ਜਿੰਨੀ ਵੀ ਕੰਜੰਪਸ਼ਨ ਹੈਗੀ ਹੈ ਕਰੂਡ ਆਇਲ ਦੀ, ਉਹ 34% ਜਿਹੜਾ ਕੱਲਾ ਰਸ਼ੀਆ ਤੋਂ ਉਹ ਬਰਾਮਦ ਕਰਦਾ ਹੈ।
ਉਹ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਤੋਂ ਰਸ਼ੀਆ ਦੇ ਉੱਪਰ ਸੈਂਕਸ਼ਨਸ ਲੱਗੀਆਂ ਨੇ ਔਰ ਰਸ਼ੀਆ ਨੇ ਤੇਲ ਸਸਤਾ ਕੀਤਾ।
ਹਾਂ, ਉਹ ਇਹ ਗੱਲ ਹੈ ਵੀ ਜਦੋਂ ਰਸ਼ੀਆ ਦੀ ਜਿਹੜੀ ਯੂਕਰੇਨ ਦੇ ਨਾਲ ਜੰਗ ਲੱਗੀ ਹੈ, ਉਸ ਤੋਂ ਬਾਅਦ ਇਹਦੇ ਵਿੱਚ ਬਹੁਤ ਸਾਰਾ ਇਜ਼ਾਫਾ ਹੋਇਆ, ਉਹਦੇ ਵਿੱਚ ਬਹੁਤ ਜ਼ਿਆਦਾ ਹੋਇਆ। ਔਰ ਜਿਹੜਾ ਇਹ ਸਾਡੇ ਉੱਥੋਂ ਦੇ ਜਿਹੜੇ ਬੰਦੇ ਹੈਗੇ ਆ, ਇਹ ਗੱਲ ਜ਼ਿਕਰ ਕਰਦੇ ਆ ਰਸ਼ੀਆ ਜਿਹੜੇ ਗਵਰਨਮੈਂਟ ਕਿ ਇਸ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਰਸ਼ੀਆ ਨੂੰ ਫਾਇਦਾ ਹੋਇਆ। ਔਰ ਜਿਹੜਾ ਟਰੰਪ ਦੀ ਜਿਹੜੀ ਕਹਿਣਾ ਹੈ, ਟਰੰਪ ਦਾ ਕਹਿਣਾ ਇਹ ਹੈ, ਟਰੰਪ ਨੇ ਹੁਣ ਦੇਖੋ ਕੱਲ੍ਹ ਬਿਆਨ ਦਿੱਤਾ, ਟਰੰਪ ਨੇ ਕਿਹਾ ਕਿ ਮੇਰੀ ਇੰਡੀਆ ਦੇ ਨਾਲ ਗੱਲ ਹੋ ਗਈ, ਉਹਨਾਂ ਨੂੰ ਮੈਂ ਮੋਦੀ ਸਾਹਿਬ ਨੂੰ, ਮੇਰੇ ਅੱਛੇ ਦੋਸਤ ਹੈ, ਇਸ ਗੱਲ ਦਾ ਉਹ ਦਮ ਭਰਦੇ ਆ ਕਿ ਮੇਰੇ ਅੱਛੇ ਦੋਸਤ ਹੈ, ਮੈਂ ਉਹਨਾਂ ਨੂੰ ਕਹਿਤਾ ਕਿ ਰਸ਼ੀਆ ਤੋਂ ਤੇਲ ਬੰਦ ਕਰ ਦਿਓ, ਕਿਉਂਕਿ ਇਹ ਇੱਕ ਸੁਖਾਵਾਂ ਕਦਮ ਹੋਏਗਾ ਯੂਕਰੇਨ ਔਰ ਰਸ਼ੀਆ ਦੀ ਜੰਗ ਬੰਦ ਕਰਨ ਦੇ ਲਈ, ਕਿਉਂਕਿ ਜਿੰਨਾ ਪੈਸਾ ਇੰਡੀਆ ਰਸ਼ੀਆ ਨੂੰ ਦਿੰਦਾ ਹੈ, ਉਹ ਜਿਹੜਾ ਸਭ ਤੋਂ ਜ਼ਿਆਦਾ ਵਲਾਦੀਮੀਰ ਪੁਤਿਨ ਹੈ, ਉਹ ਇਸ ਨੂੰ ਯੂਕਰੇਨ ਦੇ ਵਿਰੁੱਧ ਲੜਾਈ ਦੇ ਵਿੱਚ ਵਰਤਦਾ ਹੈ। ਸੋ ਇੱਕ ਪਾਸੇ ਤਾਂ ਦੇਖੋ ਟਰੰਪ ਸਾਹਿਬ ਕਹਿੰਦੇ ਆ ਜੀ ਕਿ ਮੇਰੀ ਉਹਨਾਂ ਦੇ ਨਾਲ ਗੱਲ ਹੋ ਗਈ। ਪਹਿਲਾਂ ਜੰਗਬੰਦੀ ਨੂੰ ਲੈ ਕੇ ਜਦੋਂ ਨੇ ਸਰਜੀਕਲ ਸਟ੍ਰਾਈਕ ਇੰਡੀਆ ਨੇ ਪਾਕਿਸਤਾਨ ਦੇ ਵਿੱਚ ਕੀਤੀ, ਉਦੋਂ ਵੀ ਜੰਗਬੰਦੀ ਦਾ ਐਲਾਨ ਕਿੱਥੋਂ ਹੁੰਦਾ? ਯੂਐਸ ਤੋਂ ਹੁੰਦਾ ਹੈ। ਅੱਜ ਤੇਲ ਬੰਦ ਕਰਨ ਦੀਆਂ, ਜੇ ਉਸ ਲੜਾਈ ਨੂੰ ਬੰਦ ਕਰਾਉਣ ਦੇ ਲਈ, ਯੂਕਰੇਨ ਰਸ਼ੀਆ ਜੰਗ ਨੂੰ ਬੰਦ ਕਰਾਉਣ ਦੇ ਲਈ ਜੇ ਉੱਥੋਂ ਦੀ ਦਰਾਮਦ ਨੂੰ ਤੇਲ ਦੀ ਜਿਹੜੀ ਬੰਦ ਕਰਾਉਣ ਲਈ ਭਾਰਤ ਬਾਰੇ ਬਿਆਨ ਦਿੰਦੇ, ਤਾਂ ਵੀ ਟਰੰਪ ਸਾਹਿਬ US ਦੇ ਵਿੱਚ ਬੈਠ ਕੇ ਦਿੰਦੇ ਆ। ਇੱਥੇ ਰਾਹੁਲ ਗਾਂਧੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ, ਉਹਨਾਂ ਨੇ ਵੀ ਇਸ ਗੱਲ ਦਾ ਸਵਾਲ ਕੀਤਾ ਕਿ ਜਿਹੜੀ ਇੰਡੀਆ ਦੀ ਮੋਦੀ ਸਰਕਾਰ ਦੀ ਵਿਦੇਸ਼ ਨੀਤੀ ਹੈ, ਉਹ ਪੂਰੀ ਤਰ੍ਹਾਂ ਤਬਾਹ ਹੋ ਗਈ, ਬਿਲਕੁਲ ਨਕਾਰਾ ਹੋ ਗਈ, ਉਹਦੀ ਕੋਈ ਅਹਿਮੀਅਤ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਨਹੀਂ ਰਹੀ। ਹੁਣ ਦੇਖੋ, ਇਹ ਗੱਲ ਹੈ, ਇਹ ਗੱਲ ਜੇ ਮੋਦੀ ਸਾਹਿਬ ਕਹਿੰਦੇ ਕਿ ਅਸੀਂ ਦੋਨਾਂ ਦੇਸ਼ਾਂ ਨੇ ਮਿਲ ਕੇ ਇਸ ਗੱਲ ਦਾ ਫੈਸਲਾ ਕੀਤਾ, ਇਸ ਗੱਲ ਦਾ ਮੈਂ ਐਲਾਨ ਕਰਦਾ ਕਿ ਅਸੀਂ ਉਹਦੇ ਤੇ ਬੰਦਸ਼ਾਂ ਲਾਵਾਂਗੇ, ਅਸੀਂ ਆਪਣੇ ਉੱਥੋਂ ਦੀ ਘਟਾਵਾਂਗੇ ਜਿਹੜਾ ਆਯਾਤ ਹੈਗਾ, ਪਰ ਉਹਨਾਂ ਨੇ ਨਹੀਂ ਕਿਹਾ। ਇਸ ਗੱਲ ਦੀ ਪੈਰਵੀ US ਕਰ ਰਿਹਾ। ਇੱਥੋਂ ਕਿਤੇ ਨਾ ਕਿਤੇ ਇਹ ਮੈਸੇਜ ਜ਼ਰੂਰ ਜਾਂਦਾ ਹੈ ਕਿ ਮੋਦੀ ਸਰਕਾਰ US government ਦੇ, ਟਰੰਪ ਦੇ ਪ੍ਰਭਾਵ ਦੇ ਥੱਲੇ ਇੰਨੀ ਆ ਗਈ, ਇੰਨੀ ਉਹਦੇ ਦਬਾਅ ਦੇ ਵਿੱਚ ਹੈ। ਮੈਨੂੰ ਨਹੀਂ ਲੱਗਦਾ ਇਹਦੇ ਵਿੱਚ, ਚਾਹੇ ਉਹ ਤੁਸੀਂ ਇਸ ਗੱਲ ਦਾ ਪਹਿਲਾਂ ਜ਼ਿਕਰ ਕਰ ਚੁੱਕੇ ਹੈ ਕਿ ਜਿਹੜਾ ਟੈਰਿਫ ਲਗਾਏ, ਉਹਦੇ ਵਿੱਚ ਵੀ ਕੋਈ ਇੰਨਾ ਸੋਲਿਡ ਬਿਆਨ ਇੰਡੀਆ ਗਵਰਨਮੈਂਟ ਵੱਲੋਂ, ਮੋਦੀ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਔਰ ਜਿਹੜੇ ਇੰਡੀਆ ਰਸ਼ੀਆ ਊਰਜਾ ਵਪਾਰ ਜਾਰੀ ਰੱਖਣ ਦਾ ਜਿਹੜਾ ਅਹਿਦ ਕੀਤਾ, ਉਹਨਾਂ ਦੇ ਵਾਈਸ ਪ੍ਰਾਈਮ ਮਿਨਿਸਟਰ ਹੈਗੇ ਅਲੈਗਜ਼ੈਂਡਰ ਨੋਵਾਕ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਜਿਹੜਾ ਸਾਡਾ ਵਪਾਰ ਜਿਹੜਾ ਸਮਝੌਤਾ ਰਹੂਗਾ। ਉਹਦੇ ਨਾਲ ਨਾਲ ਬਹੁਤ ਸਾਰੇ ਹੋਰ ਵੀ ਐਗਰੀਮੈਂਟ ਉਸ ਦੇ ਨਾਲ ਹੈਗੇ ਆ, ਪਰ ਪਾਰਟਿਕੂਲਰ ਗੱਲ ਸੀ ਕਰੂਡ ਆਇਲ ਦੀ ਅੱਜ ਵੀ ਜਿਹੜਾ ਉੱਥੋਂ ਇਹ ਘਟਾਵੇ। ਔਰ ਇਹ ਗੱਲ ਵੀ ਠੀਕ ਹੈ ਕਿ ਇਹਨਾਂ ਨੂੰ ਜਿਹੜੀ ਕੱਚੇ ਤੇਲ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ, ਜਿਵੇਂ ਉਹਦੇ ਵਿੱਚ ਐਲੂਮੀਨੀਅਮ ਹੈ, ਖਾਦਾਂ ਹੈ, ਰੇਲਵੇ ਹੈ, ਮਾਈਨਿੰਗ ਹੈ, ਰੇਅਰ ਅਰਥ ਮਟੀਰੀਅਲ ਹੈ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ, LNG ਹੈ, ਲਿਕੁਇਡਫਾਈਡ ਨੈਚੁਰਲ ਗੈਸ ਹੈ, ਉਹ ਸਾਰੀਆਂ ਚੀਜ਼ਾਂ।
ਦੇਖੋ, ਸਭ ਤੋਂ ਵੱਡੀ ਗੱਲ ਕੀ ਹੈ ਕਿ ਕੱਲਾ ਇੰਡੀਆ ਨਹੀਂ, ਚਾਈਨਾ ਵੀ ਬਹੁਤ ਵੱਡੇ ਪੱਧਰ ਤੇ ਰੂਸ ਤੋਂ ਤੇਲ ਖਰੀਦ ਰਿਹਾ ਤੇ ਉੱਥੇ ਕੋਈ ਇਦਾਂ ਦੀ ਗੱਲਬਾਤ ਅਮਰੀਕਾ ਨਹੀਂ ਕਰਦਾ, ਉਹਨੂੰ ਭਾਰਤ ਹੀ ਦਿਖਦਾ। ਇੱਕ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਆਪਣਾ ਬਹੁਤ ਵੱਡਾ ਦੋਸਤ ਵੀ ਦੱਸਦਾ ਅਮਰੀਕੀ ਰਾਸ਼ਟਰਪਤੀ, ਤੇ ਦੂਜੇ ਪਾਸੇ ਪਾਕਿਸਤਾਨ ਦੇ ਜਿਹੜੇ ਹੈਗੇ ਨੇ, ਪਾਕਿਸਤਾਨ ਨੂੰ ਵੀ ਆਪਣਾ ਬਹੁਤ ਅੱਛਾ ਦੋਸਤ ਦੱਸਦਾ।
ਦਾਦਾਗਿਰੀ ਵੀ ਕਰ।
ਉੱਥੇ ਦੇ ਜਿਹੜੇ ਹੈਗੇ ਨੇ ਆਪਣਾ ਆਰਮੀ ਚੀਫ ਮੁਨੀਰ, ਉਹਨਾਂ ਨੂੰ ਬਹੁਤ ਆਪਣਾ ਵਧੀਆ ਜਰਨੈਲ ਦੱਸਦਾ ਤੇ ਦੂਜੇ ਪਾਸੇ ਸਾਡੇ ਮੁਲਕ ਤੇ ਦਬਾਅ ਪਾਉਂਦਾ। ਚਲੋ, ਇਹ ਬਹੁਤ ਵਧੀਆ ਹੋਇਆ ਕਿ ਇਹਦੀ ਨਾਲ ਦੀ ਨਾਲ ਜਿਹੜੀ ਕੰਟਰਾਡਿਕਸ਼ਨ ਕੀਤੀ ਗਈ ਹੈ, ਵਿਦੇਸ਼ ਮੰਤਰਾਲੇ ਵੱਲੋਂ ਹੀ ਕੀਤੀ ਗਈ ਹੈ, ਵਿਦੇਸ਼ ਮੰਤਰਾਲੇ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੂੰ ਇਸ ਪਾਸੇ ਦੇਖੋ, ਬਾਰ-ਬਾਰ ਜਦੋਂ ਵੀ ਪ੍ਰਧਾਨ ਮੰਤਰੀ ਤੇ ਗੱਲ ਆਉਂਦੀ ਹੈ ਤਾਂ ਪ੍ਰਧਾਨ ਮੰਤਰੀ ਵੱਲੋਂ ਕੋਈ ਬਿਆਨ ਜਾਰੀ ਨਹੀਂ ਹੁੰਦਾ, ਅਧਿਕਾਰੀਆਂ ਵੱਲੋਂ ਜਾਰੀ ਹੁੰਦਾ, ਜਦ ਕਿ ਟਰੰਪ ਸਿੱਧਾ ਹੀ ਦਗੜ ਦਗੜੀ ਕਰਦਾ ਆ ਰਿਹਾ ਹਰ ਵਾਰ ਐਦਾਂ ਹੀ ਜਿੱਦਾਂ ਮਰਜ਼ੀ ਹਾਂ ਬਿਆਨ ਦਾਗ ਦਿੰਦਾ।
ਹਰ ਮੁੱਦੇ ਦੇ ਉੱਤੇ ਜਿਹੜੀਆਂ ਵਿਦੇਸ਼
ਤੇ ਇੱਕ ਵਾਰ ਮੈਨੂੰ ਲੱਗਦਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਇਸ ਮੁੱਦੇ ਤੇ ਇੱਕ ਵਾਰ ਸਿੱਧਾ ਹੋ ਹੀ ਜਾਣਾ ਚਾਹੀਦਾ, ਸਿੱਧਾ ਹੋ ਜਾਣਾ ਚਾਹੀਦਾ।
ਖੁੱਲ੍ਹ ਕੇ ਜਿਹੜਾ, ਹਾਂ, ਸਿੱਧਾ ਹੋ ਜਾਣਾ ਚਾਹੀਦਾ।
ਇਹ ਦੋਸਤੀ ਦੋਸਤੀ ਦਾ ਰਾਗ ਜਿਹੜਾ ਨਾ, ਇਹ ਦੋਸਤੀ ਦੋਸਤੀ ਇਹ ਨਹੀਂ, ਮੰਜੀ ਦਾ ਕੀ ਠੋਕਣੀ ਉਹਨੇ, ਮਤਲਬ ਉਹ ਦੇਖੋ ਪਾਵਰਫੁਲ ਮੁਲਕ ਤਾਂ ਉਹ ਹੈ ਹੀ ਹੈ, ਬਟ ਸਾਨੂੰ ਹੁਣ ਤਕੜਾ ਹੋਣਾ ਹੀ ਪੈਣਾ।
ਦੋਸਤੀ ਦੋਸਤੀ ਦੇ ਵਿੱਚ ਕਿਤੇ ਸਾਡੀ ਮੰਜੀ ਨਾ ਠੁੱਕ ਜਾਈ। ਹਾਂ,
ਮਤਲਬ ਸਾਡੇ ਪ੍ਰਧਾਨ ਮੰਤਰੀ ਨੂੰ ਇਸ ਸੰਬੰਧੀ ਕੋਈ ਸਖਤ ਰਵੱਈਆ ਅਖਤਿਆਰ ਕਰਨਾ ਹੀ ਪੈਣਾ, ਕਰਨਾ ਚਾਹੀਦਾ ਹੈ। ਮਤਲਬ ਜੋ ਲੋਕਾਂ ਦੇ ਵਿੱਚ ਜਿਹੜਾ ਨੈਰੇਟਿਵ ਬਣ ਰਿਹਾ ਹੈ, ਉਹ ਬਾਰ-ਬਾਰ ਟਰੰਪ, ਬਾਰ-ਬਾਰ ਟਰੰਪ ਬੋਲੀ ਜਾਂਦਾ, ਬਾਰ-ਬਾਰ, ਮਤਲਬ ਇੱਕ ਚੀਜ਼ ਦੀ ਰੈਪੀਟੇਸ਼ਨ ਦੀ ਹੱਦ ਹੋ ਚੁੱਕੀ ਹੈ।
ਔਰ ਟਰੰਪ ਨੇ ਇਹ ਵੀ ਕਿਹਾ, ਹਾਂ,
ਚਲੋ, ਫਾਈਨਲ ਖਬਰ।
ਤੇ ਉਹਨੇ ਚਾਈਨਾ ਨੂੰ ਵੀ ਕਹਿਤਾ ਕਿ ਅਸੀਂ ਉਹਦੇ ਨਾਲ ਵੀ ਗੱਲ ਕਰਾਂਗੇ, ਟਰੰਪ ਨੇ ਕਿਹਾ।
ਨਹੀਂ, ਪਰ ਚਾਈਨਾ ਨੇ ਤਾਂ ਸਪਸ਼ਟ ਕਹਿਤਾ ਕਿ ਤੁਸੀਂ ਲਾਓ ਤਾਂ ਸਹੀ ਟੈਰਿਫ, ਅਸੀਂ ਤਾਂ ਤਿਆਰ ਬੈਠੇ ਹਾਂ।
ਬਿਲਕੁਲ ਬਿਲਕੁਲ
ਇਹੀ ਗੱਲ ਇੰਡੀਆ ਨੂੰ ਕਰਨੀ ਚਾਹੀਦੀ ਹੈ, ਗੱਲ ਤਾਂ ਇਹ ਹੈ।
ਬਹੁਤ ਬਹੁਤ ਵੱਡਾ ਵਪਾਰ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਸਿੱਧੇ ਤੌਰ ਤੇ ਇਹ ਬੰਦ ਵੀ ਕਰਨਾ, ਪਰ ਇਹਨੂੰ ਜਿਵੇਂ ਤੁਸੀਂ ਕਿਹਾ
ਨਹੀਂ, ਉਹਨਾਂ ਨੂੰ ਵੀ ਪਤਾ ਹੈ ਕਿ ਇੰਡੀਆ ਬਹੁਤ, ਦੇਖੋ ਗੱਲ ਪਤਾ ਕਿ ਠੀਕ ਹੈ ਇੰਡੀਆ ਡਾਊਨ ਹੋਏਗਾ, ਪਰ ਇੱਕ ਵਾਰ ਤਾਂ ਡਾਊਨ ਹੋਏਗਾ, ਫਿਰ ਨਵੇਂ ਰਸਤੇ ਅਖਤਿਆਰ ਇੰਡੀਆ ਨੇ ਕਰਨੇ ਸ਼ੁਰੂ ਕਰ ਹੀ ਦਿੱਤੇ ਨੇ। ਅਲੱਗ-ਅਲੱਗ ਮੁਲਕਾਂ ਦੇ ਨਾਲ ਟ੍ਰੇਡ ਹੋਰ ਪਾਸੇ ਸ਼ੁਰੂ ਹੋਏਗਾ, ਥੋੜਾ ਟਾਈਮ ਲੱਗੇਗਾ, ਸੰਭਲ ਜਾਏਗਾ।
ਹੁਣ ਇਸ
ਸਭ ਤੋਂ ਵੱਡਾ ਬਾਜ਼ਾਰ ਇੰਡੀਆ ਹੀ ਹੈ, ਇਹ ਗੱਲ ਸਾਰੇ ਮੁਲਕਾਂ ਨੂੰ ਧਿਆਨ ਦੇਣ ਦੀ
700% ਰਿਕਾਰਡ ਵਾਧਾ ਹੋਇਆ ਜੰਗ ਤੋਂ ਬਾਅਦ, 700% ਜਿਹੜਾ ਇਹਦਾ ਵਧਿਆ। 24-25 ਦੇ ਵਿੱਚ 65 ਅਰਬ ਡਾਲਰ ਦਾ ਸੀਗਾ ਔਰ 68-70 ਹੁਣ ਚੱਲ ਰਿਹਾ। ਇਹ 2030 ਦੇ ਵਿੱਚ 100 ਅਰਬ ਡਾਲਰ ਤੱਕ ਪਹੁੰਚਣ ਦੀ ਜਿਹੜੀ ਉਮੀਦ ਹੈ, ਬਹੁਤ ਵੱਡਾ ਵਪਾਰ ਹੈ।
ਚਲੋ ਫਾਈਨਲ ਕਵਰ ਕਰਦੇ ਹਾਂ ਜੀ। ਸੈਕਟਰ 76 ਤੋਂ 80 ਜਿਹੜੇ ਵਸਨੀਕ ਨੇ, ਵੈਸੇ ਤਾਂ ਕੱਲ ਪ੍ਰੈਸ ਕਾਨਫਰੰਸ MLA Kulwant Singh ਨੇ ਕੀਤੀ, ਬਹੁਤ ਕਾਫੀ ਵੱਡੀ ਰਾਹਤ ਹੈ। ਹਾਲਾਂਕਿ 829 ਰੁਪਏ ਪਰ ਸਕੁਅਰ ਮੀਟਰ ਦੀ ਜਿਹੜੀ ਰਾਹਤ ਦਿੱਤੀ ਗਈ ਹੈ, ਇਹਦੇ ਨਾਲ ਜਿਹੜਾ ਕੁਝ 2300 ਕੁਝ 2325 ਰੁਪਏ ਸ਼ਾਇਦ ਹੁਣ ਪਰ ਸਕੁਅਰ ਮੀਟਰ ਦੇਣੇ ਪੈਣਗੇ। ਕੱਲ ਗਮਾਡਾ ਨੇ ਮਤਲਬ ਇਹ ਮੀਟਿੰਗ ਕਰ ਲਈ ਹੈ, ਫਾਈਨਲ ਹੋ ਗਿਆ, ਅੱਜ ਨੋਟੀਫਿਕੇਸ਼ਨ ਹੋ ਜੇ, ਮੰਡੇ ਨੂੰ ਹੋ ਜੇ, ਮਤਲਬ ਅਗਲੇ ਹਫਤੇ ਤੱਕ ਪੈਸੇ ਭਰਨੇ ਸ਼ੁਰੂ ਹੋ ਜਾਣਗੇ। ਇੱਕ ਵਧੀਆ ਕਦਮ ਹੈ, ਪਰ ਇਹਦੇ ਨਾਲ ਨਾਲ ਇਹਦੇ ਵਿੱਚ ਇੱਕ ਹੋਰ ਦੱਸਣ ਵਾਲੀ ਗੱਲ ਇਹ ਹੈ ਕਿ ਉੱਥੋਂ ਦੀਆਂ ਸੈਕਟਰ 76 ਤੋਂ 80 ਦੇ ਹੀ ਵਸਨੀਕਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਜਾਂ ਇੰਡੀਵਿਜੂਅਲਸ ਨੇ, ਉਹਨਾਂ ਨੇ ਕੁਝ ਕੇਸ ਪਾਏ ਹੋਏ ਨੇ ਜਿਹਦੇ ਵਿੱਚ ਉਹਨਾਂ ਨੇ ਇਹਦੇ ਉੱਪਰ ਸਖਤ ਇਤਰਾਜ਼ ਕੀਤਾ ਹੋਇਆ ਕਿ ਸਾਡੇ ਜਿਹੜੇ ਜਿੰਨੀ ਸਾਡੇ ਵਿਆਜ ਜਿਹੜਾ ਫਾਲਤੂ ਲੱਗਿਆ ਹੋਇਆ, ਸਾਡਾ ਤਾਂ ਟੋਟਲ ਜਿਹੜਾ ਇਹ ਲੱਗਣਾ ਹੀ ਨਹੀਂ ਚਾਹੀਦਾ, ਵੀ ਇਹ ਲੱਗੇ ਕਿਉਂ। ਇਹਦੇ ਬਾਰੇ ਕਰੀਏ ਜੀ ਪੁਣਛਾਣ।
ਹੁਣ ਜਿਹੜੇ ਦੇਖੋ ਕੁਲਦੀਪ ਜੀ, ਜਿਹੜੇ 76 80 ਦੇ ਜਿਹੜੇ ਪਲਾਟ ਹੋਲਡਰ ਨੇ, ਉੱਥੇ ਗਮਾਡਾ ਨੇ ਕੋਈ 4000 ਪਲਾਟ ਡਿਵੈਲਪ ਕੀਤਾ ਸੀ ਤੇ ਉਹਦੇ ਵਿੱਚੋਂ ਮੇਰਾ ਖਿਆਲ 3931 ਜਿਹੜੇ ਪਲਾਟ ਹੈ ਉਹ ਡਿਲੀਵਰ ਕਰ ਚੁੱਕੀ ਆ ਗਮਾਡਾ ਅਲੋਟੀਆਂ ਨੂੰ। ਇਹ ਜਿਹੜਾ ਪਹਿਲਾਂ ਜਿਹੜੀ ਇਹਦੀ ਪਰ ਗਜ਼ ਦੇ ਹਿਸਾਬ ਨਾਲ 3164 ਰੁਪਏ ਸੀਗੀ ਔਰ ਬੜੇ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਜਿਹੜੀ ਉੱਥੋਂ ਦੀ 76 ਤੋਂ 80 ਸੰਘਰਸ਼ ਕਮੇਟੀ ਹੈ, ਉਹ ਵੀ ਲਗਾਤਾਰ ਜਿਹੜੀ ਐਸੋਸੀਏਸ਼ਨਾਂ ਕਰ ਰਹੀਆਂ ਸੀਗੀਆਂ। ਗਮਾਡਾ ਦੇ ਬਾਹਰ ਵੀ ਉਹਨਾਂ ਨੇ ਧਰਨਾ ਲਾਇਆ, ਕਈ ਵਾਰ ਧਰਨਾ ਲਾਇਆ ਤੇ ਸਾਬਕਾ ਮੰਤਰੀ ਸਰਦਾਰ ਬਲਬੀਰ ਸਿੰਘ ਸਿੱਧੂ ਨੇ ਵੀ ਇਸ ਗੱਲ ਦੇ ਵਿੱਚ ਕਈ ਵਾਰ ਦਖਲ ਅੰਦਾਜ਼ੀ ਕਰਕੇ ਇਸ ਦੀ ਜਿਹੜੀ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਾਰ-ਬਾਰ ਇਹਨਾਂ ਦੀਆਂ ਕਈ ਵਾਰ ਐਮਐਲਏ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ।
ਕਈ ਵਾਰ।
ਤੋਂ ਕੱਲ ਇਹਦਾ ਜਿਹੜਾ ਫਾਈਨਲ ਰਿਜ਼ਲਟ ਆ ਗਿਆ, ਜਿਹੜਾ ਸਾਰਾ ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ, ਜਿਹੜੀ ਐਂਟੀ ਐਨਹਾਂਸਮੈਂਟ ਕਮੇਟੀ ਹੈ ਉਹਦੇ ਕਨਵੀਨਰ ਉੱਥੇ ਬੈਠੇ ਸੀ ਸਰ ਸੁਖਦੇਵ ਪਟਵਾਰੀ ਸੀ, ਰਾਜੀਵ ਵਸ਼ਿਸ਼ਟ ਜੀ, ਜਰਨੈਲ ਸਿੰਘ ਤੇ ਚਰਨਜੀਤ ਕੌਰ ਦਿਓਲ। ਇਹ ਇਹਨਾਂ ਦੇ ਨਾਲ ਨਾਲ ਐਮਐਲਏ ਸਾਹਿਬ, ਇਹਨਾਂ ਨੇ ਸਾਰਿਆਂ ਨੇ ਬੈਠ ਕੇ ਜਿਹੜਾ ਉਸ ਕਮੇਟੀ ਦੇ ਨਾਲ, ਸੰਘਰਸ਼ ਕਮੇਟੀ ਦੇ ਨਾਲ ਫੈਸਲਾ ਹੋ ਗਿਆ, ਉਹ ਸਾਰੀ ਬਰੀਫ ਕਰਤਾ ਕਿ ਗਮਾਡਾ ਤੇ ਸੀਐਮ ਸਾਹਿਬ ਨੂੰ ਐਮਐਲਏ ਸਾਹਿਬ ਨੇ ਜਿਹੜਾ ਸੈਟੀਸਫਾਈ ਕਰਵਾਤਾ, ਉਹਨਾਂ ਨੂੰ ਇਸ ਗੱਲ ਲਈ ਰਾਜੀ ਕਰਤਾ ਕਿ 839 ਰੁਪਈਏ ਪਰ ਗਜ, ਪਰ ਸਕੁਏਅਰ ਗਜ਼ ਦੇ ਹਿਸਾਬ ਨਾਲ ਜਿਹੜਾ ਉਹ ਘੱਟ ਹੋਏਗਾ, ਜਿਹਦੇ ਨਾਲ ਇਹ ਟੋਟਲ 211.5 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਸੀਗੀ ਜਿਹੜੀ ਗਈ ਹੋ ਗਈ ਸੀ ਫੀਸ ਦੇ ਰੂਪ ਦੇ ਵਿੱਚ ਗਮਾਡਾ ਦੇ ਕੋਲੇ, ਉਹਦੇ ਵਿੱਚੋਂ ਹੁਣ ਜਿਹੜੀ ਇਹ 56 ਕਰੋੜ ਰੁਪਏ ਦੀ ਰਾਹਤ ਸਿੱਧੇ ਤੌਰ ਤੇ ਅਲਾਟੀਆਂ ਨੂੰ ਮਿਲਣ ਜਾ ਰਹੀ ਹੈ। ਜੇ ਚੜ ਜਾਂਦਾ ਇਹ ਪੂਰ ਸਿਰੇ ਹੋ ਜਾਂਦਾ, ਨੋਟੀਫਿਕੇਸ਼ਨ ਹੋ ਜਾਂਦਾ।
ਨਹੀਂ, ਚੜ੍ਹ ਗਿਆ ਇਹ ਤਾਂ ਦੇਖੋ, ਨਹੀਂ, ਨੋਟੀਫਿਕੇਸ਼ਨ ਹੁਣ ਤਾਂ ਸਿੱਧੇ ਨੋਟਿਸ ਇਹਨਾਂ ਨੇ ਦੇਣੇ ਆ ਕਿ ਤੁਸੀਂ ਪੈਸੇ ਜਮ੍ਹਾਂ ਕਰਾਓ, ਕਿਉਂਕਿ ਇਨੀਸ਼ੀਅਲੀ ਗਮਾਡਾ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਇਹ ਚੀਜ਼ ਫਾਈਨਲ ਹੋ ਚੁੱਕੀ ਹੈ।
ਨੋਟੀਫਿਕੇਸ਼ਨ ਤਾਂ ਮੇਰਾ ਖਿਆਲ ਨਹੀਂ ਹੋਇਆ ਹਾਲੇ।
ਇਸ ਕਰਕੇ ਪਹਿਲਾਂ ਜਿਹੜੀਆਂ ਐ ਤਾਂ ਮੈਂ ਕੱਲ ਐਮਐਲਏ ਸਾਹਿਬ ਨੂੰ ਸਵਾਲ ਪੁੱਛਿਆ ਸੀ ਵੀ ਇਹ ਤਾਂ ਤੁਸੀਂ ਬਹੁਤ, ਉਹ ਮੇਰੇ ਖਿਆਲ ਨਾਲ ਕੋਈ 7-8 ਮਹੀਨੇ ਪਹਿਲਾਂ ਹੀ ਐਮਐਲਏ ਕੁਲਵੰਤ ਸਿੰਘ ਨੇ ਇੱਕ ਸੇਮ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਸੇਮ ਇਹੀ ਜ਼ਿਕਰ ਕੀਤਾ ਗਿਆ ਸੀ, ਪਰ ਐਮਐਲਏ ਕੁਲਵੰਤ ਸਿੰਘ ਨੇ ਕੱਲ ਜਵਾਬ ਦਿੱਤਾ, ਉਦੋਂ ਕਹਿੰਦੇ ਵੀ ਥੋੜੀ ਜਿਹੀ ਵਿੱਚ ਕਿਤੇ ਹਿੱਚ ਰਹਿ ਗਈ ਸੀ ਜਿਹੜੀ ਐਤਕੀ ਬਿਲਕੁਲ ਕਲੀਅਰ ਹੋ ਗਈ ਆ। ਉਹਨਾਂ ਨੇ ਦਾਅਵਾ ਕੀਤਾ ਵੀ ਆ ਜਿਹੜਾ ਨਵਾਂ ਹੋ ਤਾਂ ਸਕਦਾ ਅੱਜ ਤੋਂ ਹੀ ਸ਼ੁਰੂ ਹੋ ਜਾਣ, ਮਤਲਬ ਨੋਟੀਫਿਕੇਸ਼ਨ ਹੋ ਜਾਵੇ ਤੇ ਅਗਲੇ ਹਫਤੇ ਤੋਂ ਤਾਂ ਪੈਸੇ ਜਮ੍ਹਾਂ ਹੋਣੇ ਸ਼ੁਰੂ ਹੋ ਜਾਣਗੇ। ਮਸਲਾ
ਨਹੀਂ, ਉਹ ਦੇ ਚੁੱਕੇ ਆ ਆਲਰੇਡੀ ਅਲੋਟੀ ਜਿਹੜੇ।
ਨਹੀਂ, ਸਾਰਿਆਂ ਨੇ ਨਹੀਂ ਦਿੱਤੇ। ਉਹ ਇਦਾਂ ਹੈ ਪੁਰਖਾਲਵੀ ਜੀ, ਇੱਥੇ ਤੁਹਾਨੂੰ ਮੈਂ ਦੱਸ ਦਵਾਂ ਕਿ ਉਹਨਾਂ ਨੇ ਕਲੀਅਰ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਦੇਤੇ ਆ, ਉਹਨਾਂ ਨੇ ਜਿਹੜੇ ਫਾਲਤੂ ਦਿੱਤੇ ਉਹ ਵਾਪਸ ਆਉਣਗੇ।
ਵਾਪਸ ਆਉਣਗੇ, ਉਹ ਮੰਗਦੇ
ਪਹਿਲੀ ਗੱਲ ਤਾਂ ਇਹ ਹੈ, ਇਹ ਪਤਾ ਕਿਹਨਾਂ ਨੇ ਦਿੱਤੇ ਆ? ਮੈਂ ਇਹ ਵੀ ਸਵਾਲ ਮੈਂ ਕੀਤਾ ਸੀ ਲੋਕਾਂ ਨੇ ਜਿਨ੍ਹਾਂ ਨੇ, ਜਿੱਦਾਂ ਹੁਣ ਤੁਸੀਂ ਫਰਜ਼ ਕਰੋ ਪ੍ਰਾਪਰਟੀ ਆਪਣੀ ਵੇਚਣੀ ਹੈ ਤੇ ਤੁਸੀਂ ਐਨਓਸੀ ਲੈਣੀ ਹੈ, ਜਦੋਂ ਤੁਸੀਂ ਐਨਓਸੀ ਲੈਣੀ ਉਹਨਾਂ ਨੇ ਕਹਿਣਾ ਵੀ ਨੋ ਡਿਊਜ਼ ਕਰੋ ਜੀ ਆਪਣੇ ਤੁਸੀਂ, ਉਹ ਨੋ ਡਿਊਜ਼ ਦੇ ਵਿੱਚ ਤੁਹਾਡੇ ਕੋਲੋਂ ਪੈਸੇ ਲੈ ਲੈਣੇ ਆ ਜਿਹੜੇ ਤੁਸੀਂ ਭਰੇ ਹੋਏ ਨੇ। ਚਲੋ ਇਹ ਬੜੀ ਵੱਡੀ ਰਾਹਤ ਹੈ ਕਿ ਘੱਟੋ ਘੱਟ ਜਿਨ੍ਹਾਂ ਲੋਕਾਂ ਨੇ ਭਰੇ ਨੇ ਉਹਨਾਂ ਦੇ 839 ਰੁਪਏ ਪਰ ਸਕੁਅਰ ਯਾਰਡ ਦੇ ਹਿਸਾਬ ਨਾਲ ਉਹ ਪੈਸੇ ਜਿਹੜੇ ਨੇ ਉਹ ਵਾਪਸ ਉਹਨਾਂ ਨੂੰ ਡਰਾਫਟ ਰਾਹੀਂ ਮਿਲਣਗੇ, ਜਿਹੜਾ ਐਮਐਲਏ ਕੁਲਵੰਤ ਸਿੰਘ ਉਹਨਾਂ ਨੇ ਕੱਲ ਕਲੇਮ ਕੀਤਾ।
ਬਹੁਤ ਵੱਡੀ ਰਾਹਤ ਹੈ। ਪਰ ਇਸ ਗੱਲ ਦਾ ਇੱਥੇ ਇਹ ਵੀ ਸਵਾਲ ਖੜਾ ਹੁੰਦਾ ਕੁਲਦੀਪ ਜੀ ਕਿ ਜਿਹੜੇ ਪੈਸੇ ਇੰਨੇ ਚਿਰ ਤੋਂ ਜਮ੍ਹਾਂ ਹੋਏ ਵੇ ਆ, ਇਹ 2000 ਮੇਰਾ ਖਿਆਲ 9 ਦਾ ਮਾਮਲਾ ਹੈਗਾ, 2009 ਤੋਂ ਅੱਜ ਤੱਕ 16 ਸਾਲ ਦਾ ਕਰੀਬ ਸਮਾਂ ਹੋ ਗਿਆ, ਜਿਨ੍ਹਾਂ ਨੇ ਉਹ ਪੈਸੇ ਭਰਤੇ ਉਹਨਾਂ ਦੇ ਉੱਤੇ ਇੰਟਰਸਟ ਵੀ ਤਾਂ ਬਣਦਾ।
ਪੈਸੇ ਤਾਂ ਫਿਰ ਜਿਹੜੇ ਜਿਨ੍ਹਾਂ ਨੇ ਕਲੇਮ ਕੀਤਾ ਉਹ ਤਾਂ ਇਹ ਕਹਿੰਦੇ ਨੇ ਕਿ ਵੀ ਸਾਨੂੰ ਤਾਂ ਅਸੀਂ ਤਾਂ 1 ਰੁਪਈਆ ਵੀ ਨਹੀਂ ਭਰਨਾ, ਉਹਦੇ ਵਿੱਚ ਕੇਸ ਚੱਲ ਰਿਹਾ, ਉਹਨਾਂ ਦਾ ਕੇਸ ਚੱਲੀ ਜਾਊਗਾ। ਬਾਕੀ ਪੋਲੀਟੀਕਲੀ ਤਾਂ ਦੇਖੋ ਬਲਬੀਰ ਸਿੰਘ ਸਿੱਧੂ ਹੋਣੀ ਇੱਕ ਦਾਅਵੇ ਕਰਦੇ ਨੇ, ਕੁਲਵੰਤ ਸਿੰਘ ਹੋਣੀ ਦੂਜੇ ਦਾਅਵੇ ਕਰਦੇ ਨੇ, ਕੁੱਲ ਮਿਲਾ ਕੇ ਇਹ ਰਾਹਤ ਮਿਲੀ ਹੈ, ਉਹ ਰਾਹਤ ਹੋਰ ਵੱਡੀ ਵੀ ਕਲੇਮ ਕਰ ਰਹੇ ਨੇ।
ਲੋਕਾਂ ਨੂੰ ਕਾਫੀ ਵੱਡੀ ਰਾਹਤ ਹੈ ਇਹਦੇ ਨਾਲ।
ਤੇ ਚਲੋ ਅੱਜ ਬਸ ਆਪਾਂ ਇੱਥੇ ਅੰਤ ਕਰਦੇ ਹਾਂ ਜੀ। ਸਾਡੀ ਜੋ ਵੀ ਤੁਹਾਨੂੰ ਪਹਿਲਾਂ ਵੀ ਮੈਂ ਬੜੀ ਵਾਰ ਅਰਜ਼ ਕਰ ਚੁੱਕਿਆ ਕਿ ਸਾਨੂੰ ਦੱਸਿਆ ਕਰੋ ਸਾਡੀਆਂ ਕੋਈ ਕਮੀਆਂ ਨੇ, ਤੁਸੀਂ ਕੀ ਸਾਡੇ ਤੋਂ ਐਕਸਪੈਕਟ ਕਰਦੇ ਹੋ, ਤੇ ਲਾਈਕ ਜ਼ਰੂਰ ਕਰਿਆ ਕਰੋ, ਫੋਲੋ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਵੀ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you.